ਬਿਲਕੁਲ ਜੀ, ਕਿਉਂਕਿ ਮੌਨਸੂਨ ਹੁਣ ਕਾਫੀ ਐਕਟਿਵ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਹੈਗਾ। ਕੱਲ੍ਹ ਤੱਕ ਮੌਨਸੂਨ ਨੇ ਹਿਮਾਚਲ ਔਰ ਹਰਿਆਣਾ ਦੇ ਕੁਝ ਪਾਰਟਸ ਕਵਰ ਕਰ ਲਏ ਸੀਗੇ, ਸੋ ਉੱਥੇ ਕਾਫੀ ਬਾਰਿਸ਼ ਵੀ ਹੋਈ ਹੈ ਔਰ ਅੱਜ ਹੁਣ ਮੌਨਸੂਨ ਨੇ Punjab ਔਰ ਹਰਿਆਣਾ ਦੇ ਕੁਝ ਹੋਰ ਪਾਰਟਸ ਵੀ ਕਵਰ ਕਰ ਲਏ ਨੇ। ਸੋ ਆਉਣ ਵਾਲੇ 2-3 ਦਿਨ ਸਾਰੇ Punjab 'ਚ ਹੀ ਕਿਤੇ ਕਿਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਕੀ ਲੱਗਦਾ ਜੀ, ਲੋਕਾਂ ਨੂੰ ਕਿਸ ਤਰੀਕੇ ਦੀ ਰਾਹਤ ਹੈ ਔਰ ਕਿਸਾਨਾਂ ਨੂੰ ਕਿਸ ਤਰੀਕੇ ਦੀ ਰਾਹਤ ਹੈ? ਕਿਉਂਕਿ ਜ਼ਿਆਦਾਤਰ ਜਿਹੜੇ ਆ ਕਿਸਾਨ ਇਸ ਵਾਰ ਝੋਨਾ ਲਗਾ ਕੇ ਜਿਹੜਾ ਆਪਣਾ ਖੇਤੀ ਕਰ ਰਹੇ ਨੇ, ਤਾਂ ਨਾਲ ਨਾਲ ਗੁਲਾਬੀ ਸੁੰਡੀ ਜਿਹੜੀ ਆ, ਉਹ ਉਸਦੀ ਚਪੇਟ ਦੇ ਵਿੱਚ ਵੀ ਕਿਤੇ ਨਾ ਕਿਤੇ।
ਬਿਲਕੁਲ ਜੀ, ਕਿਉਂਕਿ ਹੁਣ ਜਿਹੜੀਆਂ ਖਰੀਫ ਕ੍ਰੌਪਸ ਫੀਲਡ ਦੇ ਵਿੱਚ ਲੱਗ ਗਈਆਂ ਨੇ, ਉਹਨਾਂ ਨੂੰ ਸੋਇਲ ਮੋਇਸਚਰ ਦੀ ਕਾਫੀ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ। ਸੋ ਜਿਹੜੇ ਆਉਣ ਵਾਲੇ 2 ਤੋਂ 3 ਦਿਨ ਨੇ, ਇਹਨਾਂ ਦੇ ਵਿੱਚ ਬਾਰਿਸ਼ ਦੇ ਨਾਲ ਸੋਇਲ ਮੋਇਸਚਰ ਪ੍ਰੋਵਾਈਡ ਹੋਊਗਾ, ਸੋ ਫਾਰਮਰਸ ਲਈ ਇਹ ਬੜਾ ਲਾਹੇਵੰਦ ਰਹਿਣ ਵਾਲਾ ਹੈ ਔਰ ਆਮ ਲੋਕਾਂ ਲਈ ਵੀ, ਕਿਉਂਕਿ ਪਿਛਲੇ ਦਿਨਾਂ ਤੋਂ ਹਿਊਮਿਡਿਟੀ ਬਹੁਤ ਵੱਧ ਗਈ ਸੀ ਔਰ ਇਹਦੇ ਕਰਕੇ ਬੜੀਆਂ ਅਨਕੰਫਰਟੇਬਲ ਵੈਦਰ ਕੰਡੀਸ਼ਨਸ ਹੋ ਗਈਆਂ ਸੀਗੀਆਂ। ਬਟ ਹੁਣ ਕਿਉਂਕਿ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਆਉਣ ਵਾਲੇ 2 ਤੋਂ 3 ਦਿਨ ਸਾਰੇ Punjab 'ਚ ਹੀ ਔਰ ਇਹਦੇ ਨਾਲ ਜਿਹੜੇ ਆਮ ਲੋਕਾਂ ਨੂੰ ਵੀ ਮੌਸਮ ਤੋਂ ਕਾਫੀ ਰਾਹਤ ਮਿਲ ਸਕਦੀ ਹੈ।
ਲੁਧਿਆਣਾ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਜੀ? ਕਿਉਂਕਿ ਆਮ ਤੌਰ ਤੇ ਜਿਹੜੀ ਹੈ ਪਿਛਲੇ ਮਹੀਨੇ ਦਾ ਰਿਕਾਰਡ ਤੁਸੀਂ ਦੱਸਿਆ ਸੀ ਕਿ ਉਹ ਕਾਫੀ ਅਪ ਸੀਗਾ, ਇਸ ਵਾਰ ਜੂਨ ਦੇ ਮਹੀਨੇ ਦਾ ਕੀ ਰਿਕਾਰਡ ਕੀ ਹੋਇਆ?
ਜੀ, ਜੂਨ ਦੇ ਮਹੀਨੇ ਲੁਧਿਆਣਾ ਦੇ ਵਿੱਚ ਨਾਰਮਲ ਨਾਲੋਂ ਹਲੇ ਤੱਕ ਜਿਹੜੀ ਬਾਰਿਸ਼ ਕਾਫੀ ਨੀਚੇ ਚੱਲ ਰਹੀ ਹੈਗੀ ਆ। ਹੁਣ ਵੀ ਪਿਛਲੇ 1-2 ਦਿਨ ਬਾਰਿਸ਼ ਸਾਰੇ Punjab ਵਿੱਚ ਕਿਤੇ ਕਿਤੇ ਹੋਈ ਹੈ ਔਰ ਲੁਧਿਆਣਾ ਦੇ ਵਿੱਚ ਬਟ ਨਹੀਂ ਰਿਕਾਰਡ ਕੀਤੀ ਗਈ। ਬਟ ਹੁਣ 2-3 ਦਿਨ ਜਿਹੜੇ ਲੁਧਿਆਣਾ ਵੀ ਔਰ ਹੋਰ ਵੀ ਜਿਹੜੇ Punjab ਦੇ ਅਲੱਗ-ਅਲੱਗ ਥਾਵਾਂ 'ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਹੈ।